ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰੇ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਨਿਰਮਲ ਹੋਏ ਕਰ ਇਸ਼ਨਾਨਾ, ਗੁਰ ਪੂਰੇ ਕੀਨੇ ਦਾਨਾ। ਸਭ ਖੁਸ਼ਲ ਪ੍ਰੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ। ਗੁਰ ਕਾ ਸ਼ਬਦ ਵਿਚ ਵਿਚਾਰੇ। ਰਹਾਉ। ਸਾਧ ਸੰਗ ਮਿਲ ਲਾਥੀ, ਪਾਰ ਬ੍ਰਹਮ ਭਇਓ ਸਾਥੀ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭੂ ਪਾਇਆ। ਪਾਰ ਬ੍ਰਹਮ ਭਇਓ ਸਾਥੀ, ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰ ਊਪਰ ਘੜ ਨਿਸਤਾਰੇ, ਕਰ ਊਪਰ ਘੜ ਨਿਸਤਾਰੇ, ਊਪਰ ਘੜ ਨਿਸਤਾਰੇ, ਕਰ ਊਪਰ ਘੜ ਨਿਸਤਾਰੇ। ਜਿਉ ਕੰਚਰ ਤੰਦਵੇ ਭਾਕਰ ਚਲਾਇਓ, ਜਿਉ ਕੰਚਰ ਤੰਦਵੇ ਭਾਕਰ ਚਲਾਇਓ, ਜਿਉ ਕੰਚਰ ਤੰਦਵੇ ਭਾਕਰ ਚਲਾਇਓ, ਜਿਉ ਕੰਚਰ ਤੰਦਵੇ ਭਾਕਰ ਚਲਾਇਓ। ਕਰ ਊਪਰ ਘੜ ਨਿਸਤਾਰੇ, ਘੜ ਊਪਰ ਘੜ ਨਿਸਤਾਰੇ, ਊਪਰ ਘੜ ਨਿਸਤਾਰੇ, ਕਰ ਊਪਰ ਘੜ ਨਿਸਤਾਰੇ। ਗੱਜ ਕੀ ਤਰਾਸ ਮਿਟੀ ਛਿਨਹੂ ਮੈਂ, ਗੱਜ ਕੀ ਤਰਾਸ ਮਿਟੀ ਛਿਨਹੂ ਮੈਂ। ਜਬ ਹੀ ਰਾਮ ਬਖਾਨੋ, ਜਬ ਹੀ ਰਾਮ ਬਖਾਨੋ, ਜਬ ਹੀ ਰਾਮ ਬਖਾਨੋ, ਜਬ ਹੀ ਰਾਮ ਬਖਾਨੋ। ਗੱਜ ਕੀ ਤਰਾਸ ਮਿਟੀ ਛਿਨਹੂ ਮੈਂ, ਗੱਜ ਕੀ ਤਰਾਸ ਮਿਟੀ ਛਿਨਹੂ ਮੈਂ। ਜਬ ਹੀ ਰਾਮ ਬਖਾਨੋ, ਜਬ ਹੀ ਰਾਮ ਬਖਾਨੋ, ਜਬ ਹੀ ਰਾਮ ਬਖਾਨੋ, ਜਬ ਹੀ ਰਾਮ ਬਖਾਨੋ।
ਇਹ ਸ਼ਬਦ ਗੁਰੂ ਸਾਹਿਬ ਜੀ ਫਰਮਾਉਂਦੇ ਨੇ, ਜਿਉ ਕੰਚਰ ਤੰਦਵੇ ਪਾਕਰ ਚਲਾਇਓ, ਕਰ ਊਪਰ ਕੱਢ ਨਿਸਤਾਰੇ। ਗਜ ਕੀ ਤਰਾਸ ਮਿਟੀ ਛਿਨ ਹਉਮੈ, ਜਬ ਹੀ ਰਾਮ ਬਖਾਨਿਓ। ਗਜਇੰਦਰ ਹਾਥੀ ਗਜਇੰਦਰ ਹਾਥੀ ਨੂੰ ਤੰਦਵੇ ਦੇ ਨਾਲ ਕਿਤਨਾ ਲੜਨਾ ਪਿਆ, ਇਸ ਸਾਖੀ ਦੇ ਵਿੱਚ ਦੱਸਿਆ ਗਿਆ ਕਿ ਤੰਦਵਾ ਤੰਦਵਾ ਪਿਛਲੇ ਜਨਮ ਵਿੱਚ ਇੱਕ ਰਾਜਾ ਸੀ। ਉਹ ਆਪਣੀਆਂ ਰਾਣੀਆਂ ਸਮੇਤ ਇੱਕ ਸਰੋਵਰ ਤੇ ਇਸ਼ਨਾਨ ਕਰਨ ਲਈ ਆਇਆ। ਉਸ ਸਰੋਵਰ ਉਸ ਸਰੋਵਰ ਵਿੱਚ ਤਿਆਗੀ ਸਾਧੂ ਇਸ਼ਨਾਨ ਕਰ ਰਹੇ ਸਨ। ਰਾਜਾ ਸਾਧੂ ਰਾਜਾ ਸਾਧੂਆਂ ਦੀ ਮਹੱਤਤਾ ਨੂੰ ਨਹੀਂ ਸਮਝਦਾ। ਰਾਜੇ ਦੇ ਮਨ ਵਿੱਚ ਅਚੰਚਲਾ ਭਰਪੂਰ ਖਿਆਲ ਉੱਠੇ ਅਤੇ ਰਾਣੀਆਂ ਨੂੰ ਖੁਸ਼ ਕਰਨ ਲਈ ਉਸ ਨੇ ਇੱਕ ਪੁੱਠੀ ਯੋਜਨਾ ਤਿਆਰ ਕੀਤੀ ਅਤੇ ਰਾਣੀਆਂ ਨੂੰ ਕਿਹਾ, ਮੈਂ ਤੁਹਾਨੂੰ ਇੱਕ ਤਮਾਸ਼ਾ ਵਿਖਾਵਾਂਗਾ। ਇਹ ਕਹਿ ਕੇ ਰਾਜੇ ਨੇ ਸਰੋਵਰ ਵਿੱਚ ਚੁੱਭੀ ਮਾਰੀ ਤੇ ਪਾਣੀ ਦੇ ਥੱਲਿਓਂ ਦੀ ਹੋ ਕੇ ਇਸ਼ਨਾਨ ਕਰ ਰਹੇ ਸਾਧੂਆਂ ਦਾ ਪੈਰ ਫੜ ਕੇ ਖਿੱਚ ਲਿਆ। ਇਸ ਪ੍ਰਕਾਰ ਮਹਾਤਮਾ ਨੂੰ ਪਾਣੀ ਵਿੱਚ ਗੋਤੇ ਖਾਣੇ ਪਏ। ਚੰਚਲ ਸੁਭਾਅ ਚੰਚਲ ਸੁਭਾਅ ਵਾਲੇ ਰਾਜੇ ਨੇ ਰਾਜੇ ਤੇ ਰਾਣੀਆਂ ਨੇ ਮਹਾਤਮਾ ਨੂੰ ਗੋਤੇ ਖਾਂਦਿਆਂ ਵੇਖਿਆ ਤੇ ਮਖੌਲ ਵਜੋਂ ਹੱਸਣ ਲੱਗ ਪਏ। ਇਸ ਪੂਰੇ ਮਹਾਤਮਾ ਦੀ ਮਹਾਤਮਾ ਜੀ ਗੁੱਸੇ ਵਿੱਚ ਆ ਕੇ ਤੇ ਰਾਜੇ ਨੂੰ ਸਰਾਪ ਦੇ ਦਿੱਤਾ, ਕਿਹਾ, ਤੂੰ ਮੇਰੇ ਪੈਰ ਤੰਦਵੇ ਵਾਂਗ ਖਿੱਚੇ ਹਨ, ਮੈਂ ਤੈਨੂੰ ਗੋਤੇ ਦਿੱਤੇ। ਤੂੰ ਮੇਰੇ ਪੈਰ ਤੰਦਵੇ ਵਾਂਗ ਖਿੱਚੇ ਹਨ ਤੇ ਮੈਨੂੰ ਗੋਤੇ ਦਿੱਤੇ, ਇਸ ਲਈ ਤੈਨੂੰ ਤੰਦਵੇ ਦੀ ਜੂਨ ਵਿੱਚ ਪੈਣਾ ਪਵੇਗਾ, ਤੰਦਵੇ ਦੀ ਜੂਨ ਵਿੱਚ ਪੈਣਾ ਪਵੇਗਾ। ਕਰ ਉੱਪਰ ਘੜ ਨਿਸਤਾਰੇ, ਕਰ ਉੱਪਰ ਘੜ ਨਿਸਤਾਰੇ, ਉੱਪਰ ਘੜ ਨਿਸਤਾਰੇ, ਕਰ ਉੱਪਰ ਘੜ ਨਿਸਤਾਰੇ।
ਜਿਉ ਕੰਚਰ ਤੰਦਵੇ ਭਕਰ ਚਲਾਇਓ, ਜਿਉ ਕੰਚਰ ਤੰਦਵੇ ਭਕਰ ਚਲਾਇਓ, ਕਰ ਊਪਰ ਘੜ ਨਿਸਤਾਰੇ, ਕਰ ਊਪਰ ਘੜ ਨਿਸਤਾਰੇ, ਊਪਰ ਘੜ ਨਿਸਤਾਰੇ, ਕਰ ਊਪਰ ਘੜ ਨਿਸਤਾਰੇ। ਹੇ ਮੇਰੀ ਆਤਮਾ, ਜਦੋਂ ਰਾਜੇ ਨੇ ਮਹਾਤਮਾ ਨੂੰ ਸਰਾਪ ਭਰੇ ਸ਼ਬਦ ਸੁਣੇ ਤਾਂ ਡਰ ਗਿਆ, ਜਿਵੇਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੋਵੇ। ਆਪਣੀ ਗਲਤੀ ਨੂੰ ਅਨੁਭਵ ਕੀਤਾ ਅਤੇ ਮਹਾਤਮਾ ਪਾਸੋਂ ਕੀਤੀ ਹੋਈ ਭੁੱਲ ਦੀ ਮਾਫੀ ਮੰਗੀ ਅਤੇ ਮੁਕਤੀ ਦੀ ਪ੍ਰਾਪਤੀ ਲਈ ਮਹਾਤਮਾ ਨੂੰ ਬੇਨਤੀ ਕੀਤੀ। ਸੰਤ ਮਹਾਤਮਾ ਨੇ ਸੰਤ ਮਹਾਤਮਾ ਨੇ ਕਿਰਪਾ ਦ੍ਰਿਸ਼ਟੀ ਨਾਲ ਜ਼ਰੂਰ ਕੀਤੀ, ਪਰੰਤੂ ਅੱਗਿਓਂ ਕਹਾ ਕਿ ਤੈਨੂੰ ਤੰਦਵੇ ਦਾ ਜਨਮ ਤੇ ਜ਼ਰੂਰੀ ਧਾਰਨਾ ਪਵੇਗਾ ਅਤੇ ਜਦੋਂ ਤੰਦਵੇ ਦੀ ਜੂਨ ਧਾਰਨ ਕਰ ਲਵੇਂਗਾ ਤਾਂ ਤੂੰ ਇੱਕ ਗਜ ਇੰਦਰ ਹਾਥੀਆਂ ਦੇ ਰਾਜੇ ਦਾ ਪੈਰ ਖਿੱਚੇਗਾ ਅਤੇ ਭਗਵਾਨ ਜੀ ਆਪ ਪ੍ਰਗਟ ਹੋ ਕੇ ਉਸ ਹਾਥੀ ਦੀ ਰੱਖਿਆ ਲਈ ਆਉਣਗੇ ਅਤੇ ਤੇਰਾ ਉਧਾਰ ਕਰਨਗੇ। ਕਾਫੀ ਸਮਾਂ ਬੀਤ ਗਿਆ। ਜੈਸਾ ਸੰਤਾਂ ਨੇ ਕਿਹਾ, ਸਮਾਂ ਵੈਸਾ ਹੀ ਆ ਗਿਆ। ਜਿਸ ਝੀਲ ਵਿੱਚ ਰਾਜਾ ਤੰਦਵੇ ਦੇ ਜਨਮ ਵਿੱਚ ਰਹਿੰਦਾ ਸੀ, ਉਸੇ ਝੀਲ ਵਾਲੇ ਜੰਗਲ ਵਿੱਚ ਹਾਥੀਆਂ ਦਾ ਰਾਜਾ ਵੀ ਰਹਿੰਦਾ ਸੀ। ਇਹ ਹਾਥੀਆਂ ਦਾ ਰਾਜਾ ਤੰਦਵੇ ਵਾਂਗ ਇੱਕ ਰਿਖੀ ਤੋਂ ਸਰਾਪ ਲੈ ਕੇ ਇਸ ਝੀਲ ਲਾਗੇ ਜੰਗਲ ਵਿੱਚ ਰਹਿੰਦਾ ਸੀ। ਇਹ ਹਾਥੀਆਂ ਦਾ ਰਾਜਾ ਸੀ, ਪਿਛਲੇ ਜਨਮ ਵਿੱਚ ਕਾਫੀ ਤਪ ਕਰ ਚੁੱਕਾ ਸੀ, ਪਰੰਤੂ ਸਰਾਪ ਲੈ ਪਰੰਤੂ ਸਰਾਪ ਲੈਣ ਲੈਣ ਕਾਰਨ ਇਸ ਨੂੰ ਹਾਥੀ ਦੀ ਜੂਨ ਵਿੱਚ ਪੈ ਕੇ ਇਸੇ ਝੀਲ ਵਿੱਚ ਝੀਲ ਵਾਲੇ ਜੰਗਲ ਵਿੱਚ ਰਹਿਣਾ ਪਿਆ। ਹਾਥੀ ਨੇ ਜਦੋਂ ਝੀਲ ਵਿੱਚ ਪ੍ਰਵੇਸ਼ ਕਰਕੇ ਪਾਣੀ ਪੀਣਾ ਸ਼ੁਰੂ ਕੀਤਾ ਤਾਂ ਤੰਦਵੇ ਨੇ ਆਪਣੇ ਤੰਦ ਜਾਲ ਵਿੱਚ ਹਾਥੀ ਦਾ ਪੈਰ ਫਸਾ ਲਿਆ। ਗਜ ਇੰਦਰ ਨੇ ਗਜਇੰਦਰ ਹਾਥੀ ਨੇ ਬਹੁਤ ਯਤਨ ਕੀਤੇ ਕਿ ਤੰਦਵੇ ਦੇ ਜਾਲ ਵਿੱਚੋਂ ਪੈਰ ਕੱਢ ਸਕੇ, ਪਰੰਤੂ ਤੰਦਵੇ ਨੇ ਗਜ ਇੰਦਰ ਹਾਥੀ ਦਾ ਪੈਰ ਨਾ ਛੱਡਿਆ ਅਤੇ ਗਜ ਇੰਦਰ ਹਾਥੀ ਨੂੰ ਉਸ ਤੋਂ ਛੁਟਕਾਰਾ ਨਾ ਪਾ ਸਕਿਆ।
ਹੇ ਮੇਰੀ ਆਤਮਾ, ਜਦੋਂ ਗਜਇੰਦਰ ਹਾਥੀ ਆਪਣਾ ਬਲ ਹਾਰ ਗਿਆ ਤਾਂ ਗਜਇੰਦਰ ਹਾਥੀ ਨੇ ਸ੍ਰੀ ਪਰਮੇਸ਼ਰ ਜੀ ਦੇ ਚਰਨਾਂ ਕਮਲਾਂ ਧਿਆਨ ਦਾ ਧਿਆਨ ਕੀਤਾ ਅਤੇ ਉਸੇ ਉਸ ਨੇ ਆਪਣੇ ਆਪ ਨੂੰ ਕਿਹਾ, ਇਸ ਸਮੇਂ ਇਸ ਸਮੇਂ ਪਰਮੇਸ਼ਰ ਹੀ ਮੇਰੀ ਰੱਖਿਆ ਕਰ ਸਕਦਾ ਹੈ ਤੇ ਹੋਰ ਕੋਈ ਨਹੀਂ, ਤੰਦਵੇ ਤੋਂ ਉਸ ਦਾ ਛੁਟਕਾਰਾ ਨਹੀਂ ਕਰਾ ਸਕਦਾ। ਜਿਉਂ-ਜਿਉਂ ਤੰਦਵਾ ਪਾਣੀ ਨੂੰ ਜਿਉਂ-ਜਿਉਂ ਤੰਦਵਾ ਹਾਥੀ ਨੂੰ ਡੂੰਘੇ ਪਾਣੀ ਵਿੱਚ ਡੂੰਘੇ ਪਾਣੀ ਵੱਲ ਖਿੱਚਦਾ ਖਿੱਚੀ ਜਾ ਰਹਾ ਏ, ਤਿਉਂ-ਤਿਉਂ ਗਜ ਇੰਦਰ ਪਰਮੇਸ਼ਰ ਦੇ ਚਰਨਾਂ ਦਾ ਧਿਆਨ ਧਾਰਦਾ ਜਾਂਦਾ ਏ ਤੇ ਪ੍ਰਭੂ ਜੀ ਦੇ ਗੁਣਾਂ ਦੀ ਇਕਾਗਰ ਚਿੱਤ ਹੋ ਕੇ ਆਰਾਧਨਾ ਕਰਦਾ ਅਤੇ ਸਨਮਨ ਹੋ ਕੇ ਬੇਨਤੀ ਕਰਦਾ ਕਿ ਹੇ ਪ੍ਰਭੂ ਜੀ, ਮੇਰੀ ਰੱਖਿਆ ਕਰੋ। ਗਜ ਇੰਦਰ ਹਾਥੀ ਦੀਆਂ ਸਨਮਖਾਂ ਤੇ ਇਕਾਗਰ ਚਿੱਤ ਹੋ ਕੇ ਕੀਤੀਆਂ ਅਰਦਾਸਾਂ ਸੁਣ ਪ੍ਰਭੂ ਜੀ ਗਜ ਇੰਦਰ ਹਾਥੀ ਅਤੇ ਤੰਦਵੇ ਦੋਵਾਂ ਦੇ ਉਧਾਰ ਲਈ ਆਪ ਪ੍ਰਗਟ ਹੋਏ ਅਤੇ ਆਪਣੇ ਚੱਕਰ ਨਾਲ ਤੰਦਵੇ ਦੇ ਸਾਰੇ ਜਾਲ ਦੀਆਂ ਤੰਦਾਂ ਕੱਟ ਦਿੱਤੀਆਂ। ਗਜਇੰਦਰ ਹਾਥੀ ਦੀ ਖਲਾਸੀ ਹੋਈ ਅਤੇ ਤੰਦਵੇ ਨੇ ਪ੍ਰਾਣ ਤਿਆਗ ਦਿੱਤੇ ਅਤੇ ਮੁਕਤ ਹੋ ਬੈਕੁੰਠ ਧਾਮ ਨੂੰ ਚਲੇ ਗਏ। ਕੱਢ ਉਪਰ ਨਿਸਤ ਕੱਢ ਉਪਰ ਕੱਢ ਨਿਸਤਾਰੇ, ਕਰ ਉਪਰ ਕੱਢ ਨਿਸਤਾਰੇ, ਉਪਰ ਕੱਢ ਨਿਸਤਾਰੇ, ਕਰ ਉਪਰ ਕੱਢ ਨਿਸਤਾਰੇ। ਜਿਉ ਕੰਚਰ ਤੰਦਵੇ ਭਕਰ ਚਲਾਇਓ, ਜਿਉ ਕੰਚਰ ਤੰਦਵੇ ਭਕਰ ਚਲਾਇਓ, ਜਿਉ ਕੰਚਰ ਤੰਦਵੇ ਭਕਰ ਚਲਾਇਓ, ਜਿਉ ਕੰਚਰ ਤੰਦਵੇ ਭਕਰ ਚਲਾਇਓ। ਉਪਰ ਕੱਢ ਨਿਸਤਾਰੇ, ਕੱਢ ਉਪਰ ਕੱਢ ਨਿਸਤਾਰੇ, ਉਪਰ ਕੱਢ ਨਿਸਤਾਰੇ, ਕਰ ਉਪਰ ਕੱਢ ਨਿਸਤਾਰੇ। ਹੇ ਮੇਰੇ ਪਰਮਾਤਮਾ, ਇਹਨਾਂ ਸਾਖੀਆਂ ਤੋਂ ਸਾਨੂੰ ਦੋ ਸਿੱਖਿਆਵਾਂ ਮਿਲਦੀਆਂ ਹਨ। ਪਹਿਲੀ ਸਿੱਖਿਆ ਤਾਂ ਇਹ ਹੈ ਕਿ ਚੰਚਲ ਬਿਰਤੀ ਨਾਲ ਕਦਾਚਿਤ ਵੀ ਪਰਮਾਤਮਾ ਦੇ ਭਗਤਾਂ ਨੂੰ ਮਖੌਲ ਨਹੀਂ ਕਰੀਦਾ। ਭਗਤ ਪ੍ਰਭੂ ਜੀ ਨੂੰ ਬਹੁਤ ਪਿਆਰੇ ਹੁੰਦੇ ਨੇ। ਭਗਤਾਂ ਨੂੰ ਕੋਈ ਮਖੌਲ ਭਰਿਆ ਸ਼ਬਦ ਨਾ ਕੱਢ, ਮਤਾ ਮਤਾ ਉਹਨਾਂ ਦੀ ਰਸਨਾ ਤੋਂ ਸਹਿਜ ਸੁਭਾਅ ਨਿਕਲਿਆ ਸ਼ਬਦ ਤੇਰੇ ਲਈ ਦੁਖਦਾਰੀ ਸਿੱਧ ਹੋਵੇਗਾ, ਜਿਵੇਂ ਰਾਜੇ ਨੂੰ ਤੰਦਵੇ ਦੀ ਜੂਨ ਵਿੱਚ ਪੈਣਾ ਪਿਆ। ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਜੀ ਭਗਤ ਪਿਆਰੇ ਰੱਬ ਨੂੰ, ਭਗਤ ਪਿਆਰੇ ਰੱਬ ਨੂੰ। ਜੀ ਭਗਤ ਪਿਆਰੇ ਰੱਬ ਨੂੰ, ਭਗਤ ਪਿਆਰੇ ਰੱਬ ਨੂੰ। ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਜਿਸ ਤਰ੍ਹਾਂ ਕੋਈ ਠੱਗੀ ਮਾਰਦਾ ਏ, ਕੋਈ ਕਿਸੇ ਸਾਧੂ ਸੰਤਾਂ ਨੂੰ ਮਖੌਲ ਕਰਦਾ ਏ, ਕੋਈ ਹੋਰ ਕੰਮ ਉਹਨਾਂ ਨਾਲ ਵਧੀਕੀਆਂ ਕਰਦਾ ਏ, ਹੋਰ ਵੀ ਕੋਈ ਇਸ ਤਰ੍ਹਾਂ ਦਾ ਜਿਹੜਾ ਹੁੰਦਾ ਏ, ਜਿਹੜਾ ਜੀਵ ਹੁੰਦਾ ਏ, ਪਰਮਾਤਮਾ ਉਹਨਾਂ ਦੋਵਾਂ ਦੀਆਂ ਸੰਬੰਧ ਬਣਾ ਦਿੰਦਾ ਤੇ ਸੰਬੰਧ ਬਣਾ ਦਿੱਤਾ ਤੇ ਜਿਹੜਾ ਆਉਣ ਵਾਲਾ ਜਨਮ ਆ ਨਾ, ਉਹਦੇ ਵਿੱਚ ਉਹਨਾਂ ਦੀ ਰੰਜਿਸ਼ ਹੋ ਜਾਂਦੀ ਆ। ਚਾਹੇ ਦੋਵੇਂ ਜੀ ਬਣਾ ਦਿੰਦਾ, ਚਾਹੇ ਮਾਂ ਪੁੱਤ ਦਾ ਰਿਸ਼ਤਾ ਬਣਾ ਦਿੰਦਾ, ਚਾਹੇ ਭੈਣ ਭਰਾ ਦਾ, ਉਹਨਾਂ ਦਾ ਉਹ ਇੱਕ ਦੂਜੇ ਨਾਲ ਵੈਰ ਕੱਢਦੇ, ਉਹਨਾਂ ਪਿਛਲਾ ਲੇਖਾ ਸਾਫ਼ ਕਰਨਾ ਹੁੰਦਾ। ਇਹ ਕੋਈ ਆਪਣਾ ਲੈਣਾ ਦੇਣਾ ਹੁੰਦਾ ਵਾ। ਇਸ ਕਰਕੇ ਆਪਾਂ ਕਹਿੰਦੇ ਸਾਡਾ ਲੜਕਾ ਨਹੀਂ ਸਹੀ, ਸਾਡੀ ਲੜਕੀ ਨਹੀਂ ਸਹੀ, ਮੇਰੀ ਮਾਂ ਬੜੀ ਬੋਲਦੀ ਆ, ਮੇਰੀ ਲੜਕੀ ਬੜੀ ਬੋਲਦੀ ਆ। ਇਸ ਕਰਕੇ ਉਹਨਾਂ ਦਾ ਪਿਛਲਾ ਕੋਈ ਸੰਬੰਧ ਹੁੰਦਾ ਵਾ ਤੇ ਇਹ ਪਰਮਾਤਮਾ ਨੇ ਲੇਖਾ ਬਰਾਬਰ ਕਰਨਾ ਹੁੰਦਾ ਵਾ। ਇਸ ਕਰਕੇ ਆਪਾਂ ਨੂੰ ਨਹੀਂ ਸਮਝ ਲੱਗਦੀ, ਇਸ ਕਰਕੇ ਰੱਬ ਨੇ ਉਹ ਲੇਖਾ ਕਰਨਾ ਹੁੰਦਾ ਵਾ। ਭਗਤਾਂ ਨੂੰ ਕੋਈ ਮਖੌਲ ਨਹੀਂ ਕਰਨਾ ਚਾਹੀਦਾ, ਸੰਤਾਂ ਦੇ ਨਾਲ ਕੋਈ ਉਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ। ਕਹਿੰਦੇ ਨੇ ਦੁਸ਼ਟਾਂ ਨਾਲ ਮੋਹ ਪਿਆਰ ਤੇ ਸੰਤਾਂ ਨਾਲ ਵੈਰ ਕਮਾਉਂਦੇ। ਭਗਤਾਂ ਨੂੰ, ਭਗਤ ਰੱਬ ਨੂੰ ਬੜੇ ਪਿਆਰੇ ਹੁੰਦੇ ਨੇ, ਬਹੁਤ ਜ਼ਿਆਦੇ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ। ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ।
ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ ਜੀ, ਭਗਤ ਪਿਆਰੇ ਰੱਬ ਨੂੰ, ਭਗਤ ਪਿਆਰੇ ਰੱਬ ਨੂੰ ਜੀ, ਭਗਤ ਪਿਆਰੇ ਰੱਬ ਨੂੰ ਜੀ, ਭਗਤ ਪਿਆਰੇ ਰੱਬ ਨੂੰ। ਮਾਵਾਂ ਨੂੰ ਤੇ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਇਹ ਗੁਰਬਾਣੀ ਦੇ ਵਿੱਚ ਸ਼ਬਦ ਆ ਬਿਲਾਵਲ ਮਹੱਲਾ ਨਾਵਾਂ, ਇਸ ਸ਼ਬਦ ਦੇ ਵਿੱਚ ਦੱਸਿਆ ਗਿਆ। ਇਸ ਕਰਕੇ ਉਹ ਰਾਜੇ ਨੂੰ ਤੰਦੂਏ ਦੀ ਜੂਨ ਤੇ ਪੈਣਾ ਪਿਆ, ਜੇ ਸੰਤਾਂ ਨੂੰ ਮਖੌਲ ਕਰੀਏ ਤੇ। ਇਹ ਜਿਸ ਅਸਥਾਨ ਤੇ ਹਾਥੀ ਗਜ ਇੰਦਰ ਹਾਥੀ ਬੰਦ ਖਲਾਸੀ ਪ੍ਰਭੂ ਕੇ ਪ੍ਰਭੂ ਜੀ ਨੇ ਕਿਰਪਾ ਕੀਤੀ, ਉਹ ਸਥਾਨ ਪਟਨਾ ਸਾਹਿਬ ਵਿੱਚ ਹੈ, ਜਿੱਥੇ ਹਰ ਸਾਲ ਮੇਲਾ ਲਗਾਇਆ ਜਾਂਦਾ ਹੈ, ਮੇਲਾ ਲੱਗਦਾ ਹੈ। ਇਹ ਉੱਥੋਂ ਦੀ ਕਥਾ ਹੈ। ਹਰ ਸਾਲ ਪਟਨਾ ਸਾਹਿਬ ਜਾਓ, ਸੰਗਤਾਂ ਜਦੋਂ ਵੀ ਜਾਣ ਇਹਦੇ ਦਰਸ਼ਨ ਕਰਕੇ ਆਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।